ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਜਿੱਦਾਂ ਹੁਣ ਤੁਸੀਂ ਮੇਰਾ ਥੰਬਨੇਲ ਦੇਖਿਆ ਹੈ ਕਿ ਕਿਆ ਧਰਤੀ ਸੱਚੀ ਗੋਲ ਹੈ? ਬਿਲਕੁਲ ਸੱਚੀ ਗੋਲ ਹੈ, ਚਾਹੇ ਥੋੜ੍ਹੀ ਰਫਲੀ ਹੈ ਸਰਫੇਸ, ਪਰ ਗੋਲ ਹੈ। ਕਿਉਂਕਿ ਪਹਿਲਾਂ ਕੁਛ ਟਾਈਮ ਸੀਗਾ ਲੋਕ ਮੰਨਦੇ ਸੀਗੇ ਵੀ ਧਰਤੀ ਫਲੈਟ ਹੈ, ਪਰ ਸਿੱਖਿਆ ਦਾ ਪਸਾਰ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦਾ ਹੈ। ਉੱਨੀ ਸੌ ਛਿਆਲੀ ਦੇ ਵਿੱਚ ਜਦੋਂ ਤਸਵੀਰਾਂ ਆਈਆਂ ਨਾ ਧਰਤੀ ਦੀਆਂ ਉੱਪਰੋਂ ਗੋਲ ਦੀਆਂ, ਫਿਰ ਸਾਰਿਆਂ ਨੂੰ ਮੰਨਣਾ ਪਿਆ। ਅੱਜ ਦਾ ਵਿਸ਼ਾ ਵੀ ਇਹੀ ਹੈ, ਥੋੜ੍ਹੀ ਬਹੁਤੀ ਗੱਲ ਕਰਾਂਗੇ ਇਸ ਵਿਸ਼ੇ 'ਤੇ। ਮੈਂ ਵੈਸੇ ਹਲਕੇ ਫੁਲਕੇ ਵਿਸ਼ੇ ਇੱਦਾਂ ਦੇ ਹੀ ਚੱਕਦਾ ਹੁੰਦਾ, ਥੋੜ੍ਹੇ ਡਿਫਰੈਂਟ ਜਿਹੇ, ਅਤੇ ਉਹਦੇ 'ਤੇ ਗੱਲ ਕਰਦੇ ਹਾਂ। ਮੇਰਾ ਨਾਂ Babbu Panesar ਹੈਗਾ ਸੋਸ਼ਲ ਮੀਡੀਆ ਦਾ, ਉੱਦਾਂ ਨਾਮ ਮੇਰਾ ਦਵਿੰਦਰ ਸਿੰਘ ਹੈ, ਚੈਨਲ ਦਾ ਨਾਂ ਹੈਗਾ ਪਨੇਸਰ। ਜੇ ਵੀਡੀਓ ਤੁਹਾਨੂੰ ਲੱਗਦਾ ਹੈ ਵੀ ਵਧੀਆ ਤੁਹਾਨੂੰ ਲੱਗਦੀਆਂ ਹੈ, ਚੈਨਲ ਮੇਰਾ ਸਬਸਕ੍ਰਾਈਬ, ਲਾਈਕ ਜਾਂ ਫੋਲੋ ਕਰ ਲਿਓ ਅਤੇ ਵੀਡੀਓ ਨੂੰ ਅੱਗੇ ਸਾਂਝੀ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ। ਠੀਕ ਹੈ ਜੀ, ਵੀਡੀਓ ਹੁਣ ਸ਼ੁਰੂ ਕਰਦੇ ਹਾਂ। ਦੇਖੋ, ਪੜ੍ਹਾਈ ਲਿਖਾਈ ਬਹੁਤ ਜ਼ਰੂਰੀ ਹੈ, ਕਿਉਂਕਿ ਪੜ੍ਹਾਈ ਲਿਖਾਈ ਦੇ ਨਾਲ ਤੁਹਾਨੂੰ ਗਿਆਨ ਪ੍ਰਾਪਤ ਹੁੰਦਾ ਹੈ। ਧਰਤੀ ਗੋਲ ਹੈ, ਸੂਰਜ ਦੁਆਲੇ ਘੁੰਮਦੀ ਹੈ, ਸੂਰਜੀ ਚੱਕਰ, ਸਾਰੇ ਗ੍ਰਹਿ, ਧਰਤੀ ਆਪਣੇ ਧੁਰੇ ਦੁਆਲੇ ਘੁੰਮਦੀ ਹੈ, ਰੁੱਤਾਂ, ਦਿਨ ਰਾਤ, ਇਹ ਸਭ ਇਸੇ ਚੀਜ਼ ਨਾਲ ਜੁੜਿਆ ਹੈ, ਸੂਰਜੀ ਚੱਕਰ ਦੇ ਨਾਲ। ਅਤੇ ਇਹ ਤੁਹਾਨੂੰ ਪੜ੍ਹਾਇਆ ਵੀ ਜਾਂਦਾ ਹੈ। ਚਲੋ ਬਜ਼ੁਰਗ ਉਸ ਟਾਈਮ ਪੜ੍ਹਾਈ ਨਹੀਂ ਸੀਗੀ, ਇਸ ਕਰਕੇ ਉਹਨਾਂ ਨੂੰ ਨਹੀਂ ਪਤਾ ਸੀ, ਅਤੇ ਉਹ ਇੱਦਾਂ ਦੀਆਂ ਇਤਿਹਾਸਕ ਕਹਾਣੀਆਂ 'ਤੇ ਯਕੀਨ ਕਰਦੇ ਹੁੰਦੇ ਸੀ, ਸੂਰਜ ਗ੍ਰਹਿਣ ਜਾਂ ਚੰਦਰ ਗ੍ਰਹਿਣ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ। ਇਹ ਤੁਹਾਨੂੰ ਫਿਰ ਉਹ ਗੱਪ ਸਾਬਤ ਲੱਗ ਹੋਣ ਲੱਗ ਪੈਂਦੀਆਂ। ਇਹ ਪੜ੍ਹਾਈ ਦਾ ਅਸਰ ਹੈ। ਚੰਦਰਮਾ ਇੱਕ ਪੱਥਰ ਦਾ ਗੋਲਾ ਹੈ ਅਤੇ ਕੋਈ ਦੇਵਤਾ ਨਹੀਂ ਹੈਗਾ। ਇਹ ਗੱਲ ਅੱਜ ਤੋਂ ਪੱਚੀ ਸੌ ਸਾਲ ਪਹਿਲਾਂ ਸੁਕਰਾਤ ਨੇ ਗਰੀਸ ਦੇ ਵਿੱਚ ਕਹਿ ਦਿੱਤੀ ਸੀਗੀ। ਉਹਨੂੰ ਉਸ ਟਾਈਮ ਉਸ ਸਮੇਂ ਦੇ ਧਾਰਮਿਕ ਠੇਕੇਦਾਰਾਂ ਨੇ ਜ਼ਹਿਰ ਦਾ ਪਿਆਲਾ ਪੀਣ ਦੀ ਸਜ਼ਾ ਦਿੱਤੀ ਸੀ ਵੀ ਇਹ ਬੰਦਾ ਸਾਡੇ ਧਰਮ ਲਈ ਖਤਰਾ ਹੈ, ਇਹ ਲੋਕਾਂ ਨੂੰ ਗਲਤ ਦੱਸ ਰਿਹਾ ਹੈ, ਜਦ ਕਿ ਉਹ ਸੱਚਾ ਸੀ। ਹੁਣ ਵੀ ਉਹਦੀਆਂ ਗੱਲਾਂ ਇਹ ਸੱਚ ਹੈ, ਕਿਉਂਕਿ ਉਸ ਟਾਈਮ ਇਹਨਾਂ ਚੀਜ਼ਾਂ ਨੂੰ ਹੀ ਸੱਚ ਮੰਨਿਆ ਜਾਂਦਾ ਵੀ ਇਹ ਦੇਵਤੇ ਆ, ਫਲਾਨਾ ਦੇਵਤਾ, ਫਲਾਨਾ ਦੇਵਤਾ। ਇਹ ਉਸ ਟਾਈਮ ਗਰੀਸ ਦੇ ਵਿੱਚ ਮੰਨਿਆ ਜਾਂਦਾ ਸੀ। ਉਸ ਤੋਂ ਬਾਅਦ ਵੀ ਬਹੁਤ ਬੰਦੇ ਆਏ ਜਿਨ੍ਹਾਂ ਨੂੰ ਸਿਰਫ ਸੱਚੀ ਗੱਲ ਕਰਨ ਕਰਕੇ ਸਜ਼ਾ ਭੁਗਤਣੀ ਪਈ ਹੈ। ਪਰ ਧਰਤੀ ਗੋਲ ਦਾ ਸਿਧਾਂਤ ਤਾਂ ਬਹੁਤ ਪੁਰਾਣਾ ਹੈ। ਅੱਜ ਤੋਂ ਚੌਵੀ ਸੌ ਸਾਲ, ਚਾਰ ਸੌ ਬੀ ਸੀ ਪਹਿਲਾਂ ਗਰੀਸ ਦੇ ਯੂਨਾਨ ਦੇ ਜਿਹੜੇ ਫਿਲਾਸਫਰ ਸੀਗੇ, ਮੈਥਮੈਟੀਸ਼ੀਅਨ ਸੀਗੇ, ਭੂਗੋਲ ਵਿਗਿਆਨੀ ਸੀਗੇ, ਉਹਨੇ ਇਹ ਸਾਬਤ ਕਰ ਦਿੱਤਾ ਸੀ, ਜਿਨ੍ਹਾਂ 'ਚ ਕਹਿ ਸਕਦੇ ਹਾਂ ਅਰਸਤੂ ਅਤੇ ਪਾਈਥਾਗੋਰਸ, ਜਿਨ੍ਹਾਂ ਦੇ ਨਾਮ ਮੇਨ ਹੈ, ਮੈਂ ਇਹ ਦੱਸੇ ਹੈ। ਇਹਨੇ ਉਸ ਟਾਈਮ ਇਹੋ ਦੱਸ ਦਿੱਤਾ ਸੀਗਾ ਵੀ ਧਰਤੀ ਗੋਲ ਹੈ। ਪਹਿਲਾਂ ਤਾਂ ਫਲੈਟ ਹੀ ਮੰਨਦੇ ਹੁੰਦੇ ਸੀਗੇ ਭਾਰਤ 'ਚ ਵੀ, ਪਰ ਆਰੀਆ ਭੱਟ ਦੇ ਸਮੇਂ ਉਹਨੇ ਇਹੋ ਜੋ ਖੋਜਾਂ ਕੀਤੀਆਂ ਉਹਨਾਂ 'ਚ ਧਰਤੀ ਨੂੰ ਗੋਲੇ ਕਿਹਾ ਹੈ। ਫਿਰ ਬਾਅਦ ਵਿੱਚ ਇਸ ਅਲੱਗ-ਅਲੱਗ ਜਿੱਦਾਂ ਥਿਊਰੀਆਂ ਆਈਆਂ, ਬਹੁਤ ਨੌਵੀਂ ਸਦੀ, ਦਸਵੀਂ ਸਦੀ, ਬਾਰ੍ਹਵੀਂ ਸਦੀ, ਬਹੁਤ ਬੰਦਿਆਂ ਨੇ ਧਰਤੀ ਨੂੰ ਗੋਲੇ ਕਿਹਾ। ਭਾਰਤ ਵਿੱਚ ਵੀ ਗਿਆਨ ਦਾ ਪ੍ਰਸਾਰ ਇੰਨਾ ਹੈ ਨਹੀਂ ਸੀਗਾ। ਜਿਹੜਾ ਗਿਆਨ ਸੀਗਾ ਸਾਡੇ ਦੇਸ਼ 'ਚ, ਇਹ ਕੁਛ ਚੰਦ ਬੰਦਿਆਂ ਕੋਲ ਸੀਗਾ, ਹੋਰ ਬੰਦਿਆਂ ਨੂੰ ਪੜ੍ਹਨ ਦੀ ਆਗਿਆ ਹੀ ਨਹੀਂ ਸੀਗੀ। ਇਸ ਕਰਕੇ ਵੀ ਕੋਈ ਸਾਇੰਸ ਦਾ ਕੋਈ ਵੱਡੀਆਂ ਖੋਜਾਂ ਇੱਥੇ ਹੋ ਨਹੀਂ ਸਕੀਆਂ। ਤਕਰੀਬਨ ਪੰਦਰ੍ਹਵੀਂ ਸਦੀ ਵਿੱਚ ਨਿਕੋਲਸ ਕੋਪਰਨਿਕਸ, ਉਹਨੇ ਆਪਣਾ ਇਹ ਸਿਧਾਂਤ ਲਿਆਂਦਾ ਸੋਲਰ ਸਿਸਟਮ ਦਾ, ਵੀ ਧਰਤੀ ਕਿੱਦਾਂ, ਭਈ ਧਰਤੀ ਆਪਣੇ ਧੁਰੇ ਦੁਆਲੇ ਘੁੰਮਦੀ ਹੈ ਅਤੇ ਧਰਤੀ ਸੂਰਜ ਦੁਆਲੇ ਘੁੰਮਦੀ ਹੈ, ਅਤੇ ਸਾਰਾ ਸੋਲਰ ਸਿਸਟਮ ਦਾ ਉਹਨੇ ਸਿਧਾਂਤ ਪੇਸ਼ ਕੀਤਾ ਸੀ। ਪਰ ਧਾਰਮਿਕ ਠੇਕੇਦਾਰਾਂ ਨੇ ਉਹਨੂੰ ਮੁੱਢੋਂ ਰੱਦ ਕਰਤਾ, ਕਿਉਂਕਿ ਬਹੁਤੇ ਲੋਕ ਉਸ ਟਾਈਮ ਧਰਤੀ ਨੂੰ ਚਪਟੀ ਹੀ ਮੰਨਦੇ ਸੀਗੇ, ਪਲੇਟ ਵਾਂਗ ਚਪਟੀ। ਸਿੱਖਿਆ ਦਾ ਪਸਾਰ ਹੈ ਨਹੀਂ ਸੀਗਾ ਅਤੇ ਲੋਕ ਨਵੀਂ ਚੀਜ਼ ਐਕਸੈਪਟ ਵੀ ਨਹੀਂ ਸੀ ਕਰਦੇ। ਕੋਪਰਨਿਕਸ ਤੋਂ ਬਾਅਦ ਗਲੈਲੀਓ ਆਇਆ। ਉਹਨੇ ਜਿਹੜਾ ਕੋਪਰਨਿਕਸ ਦਾ ਦੀ ਥਿਊਰੀ ਸੀ ਉਹਨੂੰ ਸੱਚ ਸਾਬਤ ਕਰ ਦਿੱਤਾ, ਉਹਨੂੰ ਪ੍ਰੂਵ ਕਰਤਾ ਵੀ ਇਹ ਬਿਲਕੁਲ ਸਹੀ ਹੈ। ਤਾਂ ਕਹਿੰਦੇ ਆ ਵੀ ਪੋਪ ਨੇ ਉਹਨੂੰ ਸਜ਼ਾ ਦਿੱਤੀ ਸੀਗੀ, ਉਹਨੂੰ ਹਾਊਸ ਅਰੈਸਟ ਕੀਤਾ ਸੀਗਾ ਕਾਫੀ ਸਾਲ। ਪਰ ਦੇਖੋ, ਜੋ ਸੱਚ ਹੈ ਉਹ ਤਾਂ ਸੱਚ ਤਾਂ ਸਾਹਮਣੇ ਆਉਣਾ ਹੀ ਹੈ। ਉਹ ਤੋਂ ਬਾਅਦ ਫਲੈਟ ਹੀ ਮੰਨਦੀ ਰਹੀ ਦੁਨੀਆ। ਬਾਅਦ 'ਚ ਤਕਰੀਬਨ ਉੱਨੀਵੀਂ ਵੀਹਵੀਂ ਵੀਹਵੀਂ ਸਦੀ ਦੇ ਵਿੱਚ ਇਹੋ ਸੱਚ ਹੋਣਾ ਸ਼ੁਰੂ ਹੋਇਆ ਵੀ ਜੋ ਕਹਿ ਕੇ ਗਏ ਸੀ ਗਲੈਲੀਓ, ਕੋਪਰਨਿਕਸ ਜਾਂ ਅਰਸਤੂ ਜਾਂ ਪਾਈਥਾਗੋਰਸ, ਉਹ ਸੱਚ ਹੈ। ਉਹ ਜਿਹੜਾ ਸੂਰਜੀ ਸਿਧਾਂਤ ਹੈ, ਸੂਰਜੀ ਚੱਕਰ ਦਾ ਜਾਂ ਸੂਰਜ ਸੋਲਰ ਸਿਸਟਮ ਦਾ ਸਿਧਾਂਤ ਹੈ, ਉਹ ਇਹੀ ਸਹੀ ਹੈ। ਸਾਡੀਆਂ ਜਿਹੜੀਆਂ ਪੁਰਾਣੀਆਂ ਜੋ ਪਹਿਲਾਂ ਜੋ ਲੋਕਾਂ ਨੇ ਬਣਾਈਆਂ ਸੀਆਂ ਗੱਪ ਕਥਾਵਾਂ, ਉਹ ਸਭ ਝੂਠੀਆਂ ਹੈ। ਇੱਕ ਹੋਰ ਦਿਲਚਸਪ ਗੱਲ ਮੈਂ ਇੰਟਰਨੈਟ 'ਤੇ ਪੜ੍ਹੀ ਸੀ, ਕਹਿੰਦੇ ਆ ਵੀ ਇੱਕ ਸਰਵੇਖਣ ਮੁਤਾਬਕ ਦਸ ਕੁ ਪਰਸੈਂਟ ਹਜੇ ਵੀ ਲੋਕ ਧਰਤੀ ਨੂੰ ਨਾ ਫਲੈਟ ਹੀ ਮੰਨਦੇ ਆ। ਚਲੋ ਹੋ ਸਕਦਾ ਉਹਨਾਂ ਤੱਕ ਉਹ ਸਿੱਖਿਆ ਦਾ ਪਸਾਰ ਨਾ ਪਹੁੰਚਿਆ ਹੋਵੇ ਜਾਂ ਉਹ ਪਿੱਛੇ ਹੋਣ ਦੁਨੀਆ ਨਾਲੋਂ। ਪਰ ਤੁਹਾਨੂੰ ਪਤਾ ਵੀ ਭਾਰਤ ਵਿੱਚ ਵੀ ਸੂਰਜ ਗ੍ਰਹਿਣ ਨੂੰ ਬਹੁਤ ਸਾਰੇ ਲੋਕ ਪੁਰਾਣੀਆਂ ਕਥਾਵਾਂ ਜਾਂ ਮਿਥਿਹਾਸਕ ਕਥਾਵਾਂ ਨਾਲ ਜੋੜ ਲੈਂਦੇ ਆ ਰਾਹੂ ਕੇਤੂ ਵਾਲੀਆਂ ਨਾਲ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਵੀ ਸੂਰਜ ਗ੍ਰਹਿਣ ਕਿੱਦਾਂ ਲੱਗਦਾ ਹੈ। ਪੜ੍ਹੇ ਹੀ ਨਹੀਂ, ਪੜ੍ਹਾਈ ਨਹੀਂ, ਅਗਿਆਨਤਾ ਦੇ ਹਨੇਰੇ 'ਚ ਹਜੇ ਵੀ ਪਿੱਛੇ। ਉਹ ਹਜੇ ਉਹਨਾਂ ਕਹਾਣੀਆਂ ਨੂੰ ਸੱਚ ਮੰਨੀ ਜਾਂਦੇ ਜਿਹੜੇ ਸਿਆਣੇ ਸੁਣਾਉਂਦੇ ਹੁੰਦੇ ਸੀ।
ਜੋ ਸਾਇੰਸ ਨੇ ਸਾਬਤ ਕਰ ਦਿੱਤਾ ਹੈ ਵੀ ਸੂਰਜ ਗ੍ਰਹਿਣ ਇੱਦਾਂ ਲੱਗਦਾ ਹੈ, ਚੰਦਰ ਗ੍ਰਹਿਣ ਇੱਦਾਂ ਲੱਗਦਾ ਹੈ। ਕਿਉਂਕਿ ਕਹਿੰਦੇ ਆ ਵੀ ਜਦ ਮਤਲਬ ਕਹਾਣੀ ਦੇ ਵਿੱਚ ਦੱਸਿਆ ਵੀ ਇਹ ਰਾਹੂ ਔਰ ਕੇਤੂ ਇਹ ਸੂਰਜ ਨੂੰ ਔਰ ਚੰਦਰਮਾ ਨੂੰ ਖਾ ਲੈਂਦੇ ਹੈ, ਇੱਦਾਂ ਦਾ ਕੁਛ ਹੈ। ਮੈਂ ਤਾਂ ਮਾੜੀ ਜਿਹੀ ਪੜ੍ਹੀ ਹੈ। ਬਹੁਤੇ ਲੋਕ ਇਹੀ ਮੰਨਦੇ ਆ, ਕਿਉਂਕਿ ਅਗਲਿਆਂ ਦੀ ਰੋਜੀ ਰੋਟੀ ਇਸ ਚੀਜ਼ 'ਤੇ ਚੱਲਦੀ ਆ। ਲੋਕਾਂ ਨੂੰ ਮੂਰਖ ਬਣਾ ਕੇ ਜੇ ਰੋਟੀ ਰੋਟੀ ਚੱਲਦੀ ਹੋਵੇ ਤਾਂ ਉਸ ਚੀਜ਼ ਨੂੰ ਉਹ ਸੱਚ ਕਹਿਣਗੇ ਹੀ ਕਹਿਣਗੇ। ਹੋਰ ਵੀ ਧਰਮਾਂ ਦੇ ਵਿੱਚ ਇਹੀ ਹਾਲ ਹੈ ਸਾਰਿਆਂ 'ਚ। ਜਿੱਥੇ ਮੂਰਖ ਬਣਾ ਕੇ ਰੋਜੀ ਰੋਟੀ ਲੋਕਾਂ ਕਿਸੇ ਦੀ ਚੱਲਦੀ ਹੋਵੇ ਨਾ, ਉਹ ਕਦੇ ਵੀ ਉਹਨੂੰ ਝੂਠ ਨਹੀਂ ਕਹੂੰਗਾ। ਸੋ ਮੇਨ ਕਿਆ ਵੀਡੀਓ ਦਾ ਮੇਰਾ ਮਕਸਦ ਵੀ ਪੜ੍ਹਾਈ ਲਿਖਾਈ ਬਹੁਤ ਜ਼ਰੂਰੀ ਹੈ। ਪੜ੍ਹਾਈ ਲਿਖਾਈ ਤੁਹਾਨੂੰ ਤਰਕ ਕਰਨਾ ਸਿਖਾਉਂਦੀ ਹੈ, ਨਾ ਕਿ ਕਿਸੇ ਚੀਜ਼ 'ਤੇ ਅੰਨ੍ਹਾ ਵਿਸ਼ਵਾਸ ਕਰਨਾ ਵੀ ਉਹਨੇ ਕਹਿ ਤੀ ਉਹ ਇੱਦਾਂ ਹੀ ਹੋਏਗੀ। ਕਿ ਧਰਤੀ ਕਹਿੰਦੇ ਆ ਵੀ ਬਲਦ ਨੇ ਸਿਰਾਂ 'ਤੇ ਟੰਗੀ ਹੋਈ ਹੈ ਜਾਂ ਸ਼ੇਸ਼ਨਾਗ ਦੇ ਸਿਰ 'ਤੇ ਹੈ। ਬਹੁਤੇ ਲੋਕ ਇਹ ਇਹ ਵੀ ਸੱਚ ਮੰਨੀ ਜਾਂਦੇ ਆ, ਕਿਉਂਕਿ ਇਹ ਖੋਜਾਂ ਗ੍ਰੈਵਿਟੀ ਦੀ ਖੋਜ ਇਸੇ ਕਰਕੇ ਨਿਕਲੀ ਸੀ ਕਿ ਗ੍ਰੈਵਿਟੀ ਕਿੱਦਾਂ ਕੰਮ ਕਰਦੀ ਹੈ। ਇਹ ਵੀ ਨਹੀਂ ਆਹੀ ਜਿਹੜੇ ਸਾਇੰਸਦਾਨ ਪੱਛਮ ਦੇ ਹੋਏ ਉਹਨੇ ਖੋਜ ਕੀਤੀ ਹੈ, ਕੁਛ ਭਾਰਤੀ ਸਾਇੰਸਦਾਨਾਂ ਨੇ ਵੀ ਕੀਤੀਆਂ ਇਹ ਖੋਜਾਂ, ਪੁਰਾਣੇ ਜਿਹੜੇ ਭੂਗੋਲਿਕ ਵਿਗਿਆਨੀ, ਪਰ ਉਹਨਾਂ 'ਤੇ ਅਸਲ 'ਚ ਭਾਰੂ ਪੈ ਜਾਂਦਾ ਹੈ। ਉਹੀ ਰੂੜੀਵਾਦੀ ਸੋਚ ਜਦੋਂ ਭਾਰੂ ਰਹਿੰਦੀ ਹੈ ਨਾ, ਤਾਂ ਉਹਨਾਂ ਦੀ ਗੱਲ ਸੁਣੀ ਨਹੀਂ ਜਾਂਦੀ। ਸਾਡੇ ਇਹੀ ਰੌਲਾ ਹੈ, ਬਾਹਰਲੇ ਪੱਛਮ 'ਚ ਵੀ ਇਹੀ ਰੌਲਾ ਸੀ, ਪਰ ਉਹ ਹੁਣ ਇਸ ਟਾਈਮ ਜੋ ਸਾਇੰਸ ਹੈ ਉਹ ਅੱਗੇ ਤੋਂ ਅੱਗੇ ਖੋਜਾਂ ਕਰ ਰਹੀ ਹੈ ਅਤੇ ਉਹ ਚੀਜ਼ਾਂ ਨੂੰ ਇਗਨੋਰ ਕੀਤਾ ਜਾ ਰਿਹਾ ਹੈ ਹੁਣ, ਉਹ ਪੁਰਾਣੀਆਂ ਚੀਜ਼ਾਂ ਨੂੰ ਜੋ ਪੁਰਾਣੀਆਂ ਜਿਨ੍ਹਾਂ ਨੂੰ ਉਹ ਸੱਚ ਮੰਨਦੇ ਸੀ। ਇਹੀ ਵੀਡੀਓ ਹੈ ਮੇਰੀ, ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਦੱਸਿਓ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਅਤੇ ਮਿਲਦੇ ਹਾਂ ਅਗਲੀ ਕਿਸੇ ਹੋਰ ਵੀਡੀਓ 'ਚ। ਇੱਕ ਹੋਰ ਗੱਲ ਦੱਸਾਂ, ਇਹ ਵੀਡੀਓ ਸਿਰਫ ਜਾਣਕਾਰੀ ਲਈ ਹੈ, ਹੋਰ ਕੋਈ ਇਹਦਾ ਮਕਸਦ ਨਹੀਂ। ਧੰਨਵਾਦ ਜੀ, ਸ਼ੁਕਰੀਆ ਵੀਡੀਓ ਦੇਖਣ ਲਈ, ਰੱਬ ਰਾਖਾ।